ਛੋਟੇ ਸਾਈਜ਼ ਦਾ ਇੱਕ ਕੱਦੂ ਲਿਆ ਵਾ, ਇਹਨੂੰ ਅਸੀਂ ਉੱਪਰੋਂ ਇਹਦਾ ਛਿਲਕਾ ਉਤਾਰ ਲਿਆ ਵਾ। ਹੁਣ ਅਸੀਂ ਇਹਨੂੰ ਕੱਦੂਕਸ਼ ਕਰ ਲੈਂਦੇ। ਹੁਣ ਅਸੀਂ ਇਹਨੂੰ ਬਿੱਲੀ ਕਸ਼ ਕਰ ਲੈਂਦੇ। ਕੱਦੂ ਨੂੰ ਅਸੀਂ ਰਗੜ ਲਿਆ ਵਾ। ਇੱਕ ਪਤੀਲਾ ਲਿਆ ਵਾ, ਇਹਦੇ ਵਿੱਚ ਅਸੀਂ ਥੋੜਾ ਜਿਹਾ ਪਾਣੀ ਪਾਇਆ ਵਾ ਤੇ ਇਹਨੂੰ ਅਸੀਂ ਕੱਦੂ ਨੂੰ ਅਸੀਂ ਉਬਾਲ ਲੈਂਦੇ ਆ। ਪਾਣੀ ਦੇ ਵਿੱਚ ਅਸੀਂ ਇਹਨੂੰ ਚੰਗੀ ਤਰ੍ਹਾਂ ਡਿਪ ਕਰ ਦੇਣਾ। ਕੱਦੂ ਨੂੰ ਅਸੀਂ ਚੰਗੀ ਤਰ੍ਹਾਂ ਉਬਾਲਾ ਦਵਾ ਲੈਂਦੇ ਆ। ਹਲਕਾ ਜਿਹਾ ਜਦੋਂ ਇਹ ਸੌਫਟ ਹੋ ਜਾਏਗਾ ਨਾ, ਉਦੋਂ ਅਸੀਂ ਗੈਸ ਬੰਦ ਕਰ ਦਾਂਗੇ। ਇੱਕ ਦੋ ਉਬਾਲਾ ਦਾ ਹੋਰ ਦਵਾ ਲੈਂਦੇ, ਚੈੱਕ ਕਰ ਲੈਂਦੇ ਆ। ਕੱਦੂ ਸੌਫਟ ਹੋ ਗਿਆ ਵਾ। ਹੁਣ ਅਸੀਂ ਗੈਸ ਨੂੰ ਬੰਦ ਕਰਕੇ ਤੇ ਇਹਨੂੰ ਪਾਣੀ ਨੂੰ ਨਿਚੋੜ ਦਿੰਨੇ ਆ। ਦਹੀਂ ਅਸੀਂ ਲੈ ਲਿਆ ਵਾ, ਦਹੀਂ ਨੂੰ ਅਸੀਂ ਫੈਂਟ ਲੈਂਦੇ ਹਾਂ ਥੋੜਾ ਜਿਹਾ। ਅਸੀਂ ਇਹਨੂੰ ਪਾਣੀ ਪਾ ਕੇ ਪਤਲਾ ਨਹੀਂ ਕਰਾਂਗੇ, ਅਸੀਂ ਇਹਨੂੰ ਦਹੀਂ ਨੂੰ ਇਸ ਤਰ੍ਹਾਂ ਸੰਘਣਾ ਹੀ ਰੱਖਾਂਗੇ। ਕੱਦੂ ਨੂੰ ਅਸੀਂ ਠੰਡਾ ਕਰ ਲਿਆ ਵਾ। ਹੁਣ ਅਸੀਂ ਇਹਦੇ ਵਿੱਚ ਇਹਨੂੰ ਪਾ ਲੈਂਦੇ ਹਾਂ ਕੱਦੂ। ਕੱਦੂ ਨੂੰ ਅਸੀਂ ਦਹੀਂ ਦੇ ਵਿੱਚ ਮਿਕਸ ਕਰ ਲਿਆ ਵਾ। ਜਿਹੜਾ ਬਾਕੀ ਕੱਦੂ ਬਚਿਆ ਵਾ, ਇਹਨੂੰ ਅਸੀਂ ਕੌਲੀ 'ਚ ਪਾ ਕੇ ਫਰਿੱਜ 'ਚ ਰੱਖ ਲਾਂਗੇ, ਇਹਨੂੰ ਬਾਅਦ ਵਿੱਚ ਵਰਤ ਸਕਦੇ ਹਾਂ ਅਸੀਂ। ਥੋੜੀ ਜਿਹੀ ਖੰਡ ਪਾ ਲਾਂਗੇ, ਕਾਲੀ ਮਿਰਚ ਪਾਊਡਰ, ਭੁੰਨਿਆ ਹੋਇਆ ਜੀਰਾ, ਕਾਲਾ ਨਮਕ, ਸਾਦਾ ਨਮਕ ਮਿਕਸ ਕਰ ਲੈਂਦੇ ਅਸੀਂ। ਕੁੱਟੀ ਹੋਈ ਹਰੀ ਮਿਰਚ, ਥੋੜਾ ਜਿਹਾ ਪੁਦੀਨਾ, ਇਹਦੀਆਂ ਪੱਤੀਆਂ ਨੂੰ ਅਸੀਂ ਤੋੜ ਕੇ ਪਾ ਲੈਂਦੇ ਇਹਦੇ ਵਿੱਚ। ਜੇ ਤੁਹਾਡੇ ਕੋਲ ਹਰਾ ਧਨੀਆ ਹੈਗਾ, ਤੁਸੀਂ ਉਹ ਵੀ ਵਰਤ ਪਾ ਸਕਦੇ ਜੀ। ਥੋੜਾ ਜਿਹਾ ਚਾਟ ਮਸਾਲਾ। ਚੰਗੀ ਤਰ੍ਹਾਂ ਅਸੀਂ ਇਹਨੂੰ ਮਿਕਸ ਕਰ ਲੈਂਦੇ। ਕੱਦੂ ਦਾ ਰਾਇਤਾ ਸਾਡਾ ਬਣ ਕੇ ਤਿਆਰ ਆ। ਇਹ ਬਹੁਤ ਹੀ ਵਧੀਆ ਬਣ ਕੇ ਤਿਆਰ ਹੋਇਆ। ਤੁਸੀਂ ਵੀ ਇਸੇ ਤਰ੍ਹਾਂ ਬਣਾਇਓ, ਕਿਉਂਕਿ ਗਰਮੀਆਂ 'ਚ ਦਹੀਂ ਖਾਣਾ ਚਾਹੀਦਾ ਵਾ, ਦਹੀਂ ਠੰਡਾ ਹੁੰਦਾ ਵਾ। ਕੱਦੂ ਦਾ ਰਾਇਤਾ ਸਾਡਾ ਬਣ ਕੇ ਤਿਆਰ ਹੈ। ਕੱਦੂ ਦਾ ਰਾਇਤਾ ਸਾਡਾ ਬਣ ਕੇ ਤਿਆਰ ਹੈ। ਇਹ ਰਾਇਤਾ ਸਾਡਾ ਬਹੁਤ ਹੀ ਵਧੀਆ ਬਣ ਕੇ ਤਿਆਰ ਹੋਇਆ ਵਾ। ਵੀਡੀਓ ਲਾਈਕ ਕਰਿਓ, ਕਮੈਂਟ ਕਰਿਓ, ਸ਼ੇਅਰ ਕਰਿਓ, ਸਬਸਕ੍ਰਾਈਬ ਕਰਿਓ। ਚਲੋ ਫਿਰ ਮਿਲਦੇ ਕਿਸੇ ਹੋਰ ਵੀਡੀਓ ਦੇ ਨਾਲ।